ਕੀ ਲੱਗਦਾ ਜੀ, ਕੈਬਨਿਟ ਰੀਸ਼ਫਲ ਜਿਹੜੀ ਆ, ਵੈਸੇ ਤੁਹਾਡਾ ਕਮੈਂਟ ਆ ਗਿਆ ਕਿ it is a hogwash, ਕੋਈ ਫਰਕ ਨਹੀਂ ਪੈਣਾ, ਪਰ ਫਿਰ ਵੀ ਕੀ ਕਹਿਣਾ ਚਾਹੋਗੇ, ਕਿਉਂ ਨਹੀਂ ਫਰਕ ਪੈਣਾ?
ਹਾਂਜੀ ਹਾਂਜੀ ਹਾਂ, ਦੇਖੋ ਦੇਖੋ ਤੁਸੀਂ ਜਿਹੜੇ ਲੋਕ ਸੋਚਦੇ ਸੀ ਜਿਵੇਂ ਕਟਾਰੂ ਚੱਕ ਨੂੰ ਹਟਾਉਣਾ ਚਾਹੀਦਾ ਜਾਂ ਹੋਰ ਕੋਈ ਇੱਕ ਦੋ ਬੰਦੇ ਇਹੋ ਜਿਹੇ ਸੀਗੇ,
ਹਾਂ ਹਾਂ
ਉਹ ਜਾਂ ਜਿਹੜਾ ਜ਼ਿਆਦਾ ਸਵਾਲ ਉਹਨਾਂ ਨੂੰ ਇਹ ਰੱਖਣਾ ਚਾਹੀਦਾ ਵੀ ਲੋਕ ਚਾਹੁੰਦੇ ਕਿਹਨੂੰ ਹੈ। ਜਿਵੇਂ ਕੰਵਰ ਪ੍ਰਤਾਪ ਨੂੰ ਉਹਨਾਂ ਨੂੰ ਉਹਨਾਂ ਨੂੰ ਲੋਕ ਚਾਹੁੰਦੇ ਸੀਗੇ, ਜੇ ਉਹਨਾਂ ਨੂੰ ਇਸ ਤਰ੍ਹਾਂ ਬਣਾਉਂਦੇ ਨਾ ਫੇਰ ਲੋਕਾਂ ਦੇ ਮੈਸੇਜ ਆਣਾ ਵੀ ਸਹੀ ਇਹਨਾਂ ਨੇ ਰੀਅਲ ਚੇਂਜ ਚਾਹੁੰਦੇ ਨੇ, ਹਨਾ।
ਹੂੰ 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 ਹੂੰ
ਹੁਣ ਉਹ ਸਾਰੀ ਸ਼ਫਲ ਤੋਂ ਐਸਾ ਲੱਗਦਾ ਵੀ ਐਕਚੁਅਲੀ ਕੋਈ ਚੇਂਜ ਚਾਹੁੰਦੇ ਹੀ ਨਹੀਂ ਗੇ, ਉਹੀ ਇੱਕ ਹੌਗਵਾਸ਼ ਕਰਕੇ ਵੀ ਲੋਕਾਂ ਦੇ ਮਨਾਂ ਵਿੱਚ ਕਨਵਰਸੇਸ਼ਨ ਹੈ।
ਹੂੰ
ਹੁਣ ਤੁਸੀਂ ਅੱਜ ਤਾਂ ਸਾਰਾ ਸ਼ੋਅ ਮਤਲਬ ਇਸੇ ਲਾ ਦੇਣਾ, ਨਹੀਂ ਅਦਰਵਾਈਜ਼ ਕੋਈ ਹੋਰ ਗੱਲ ਹੋਣੀ ਸੀ ਉਹਨਾਂ ਦੀ ਜਾਂ ਉਹਨਾਂ ਦੀ ਕੋਈ ਟਿਕਟ ਹੋਣੀ ਸੀ। ਇਸ ਕਰਕੇ ਲੋਕਾਂ ਦੇ ਅੰਦਰ ਕਨਵਰਸੇਸ਼ਨ ਜੀ ਹੋ ਗਈ ਚਾਲੂ। ਅਦਰਵਾਈਜ਼ ਇਸ ਚੀਜ਼ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਵੇਂ ਉਹ ਬੜੇ ਚੰਗੇ ਤਰੀਕੇ ਦੇ ਨਾਲ ਮਲਹੋਤਰਾ ਸਾਹਿਬ ਸਾਰੀ ਗੱਲ ਸਮਝਾ ਕੇ ਗਏ ਆ ਵੀ ਜਿਹੜਾ ਅੰਦਰਲਾ ਜਿਹੜਾ ਤਾਣਾ ਬਾਣਾ ਐਸਾ ਤਰੀਕੇ ਦੇ ਨਾਲ ਹੈ ਵੀ ਇਹਨੂੰ ਜਿਹੜੀ ਤੁਹਾਡੀ ਰੀਅਲ ਇੰਟੈਂਸ਼ਨ ਹੈ ਨਾ ਅੰਦਰੋਂ ਉਹ ਸੋਲਿਡ ਹੋਊਗੀ ਤੇ ਉਹ ਕੋਈ ਜਿਹੜਾ ਜਿਹੜਾ ਉਹਦਾ ਰਿਜੈਕਸ਼ਨ ਵੀ ਯਾਨੀ ਫੇਸ ਕਰਨ ਦੇ ਯਾਨੀ ਉਹਦੀ ਨੀਤ ਹੋਵੇ ਤਾਂ ਤਾਂ ਹੀ ਉਹ ਚੇਂਜਸ ਆਉਣਗੀਆਂ।
ਹੂੰ
ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀਆਂ ਉੱਥੇ ਬੁਰਾਈਆਂ ਨੇ ਜਿਨ੍ਹਾਂ ਨੂੰ ਇਹ ਪਾਰਟੀ ਚੇਂਜ ਕਰਨ ਆਈ ਸੀ, ਉਹ ਕੋਈ ਇੱਕਦਮ ਤਾਂ ਪੈਦਾ ਨਹੀਂ ਹੋਈਆਂ, ਉਹ ਕੋਈ ਸਵਿਚ ਤਾਂ ਆਪਾਂ ਆਫ ਨਹੀਂ ਕਰਦੇ ਨਹੀਂ ਵੀ ਸਾਰਾ ਬੰਦ ਹੋ ਜਾਣਾ।
ਹੂੰ ਹੂੰ ਹੂੰ
ਸੋ it ਇਜ਼ ਜਿਹੜੀ ਐਫਰਟ ਇਹਦੀ ਜਿਹੜੀ ਮਲਟੀ ਡਾਇਮੈਂਸ਼ਨ ਐਫਰਟ ਹੋਣੀ ਚਾਹੀਦੀ ਹੈ, ਨਾ ਕਿ ਵੀ ਇੱਕ ਮੰਤਰੀ ਇੱਧਰ ਲਾਤਾ ਇੱਕ ਮੰਤਰੀ ਇੱਧਰ ਲਾਤਾ।
ਹੂੰ ਹੂੰ
ਪਰ ਇਸ ਵਕਤ ਤੁਸੀਂ ਇਹ ਦੇਖਣਾ ਵੀ ਓਵਰਆਲ ਜਿਹੜੀ ਆਮ ਆਦਮੀ ਪਾਰਟੀ ਦੀ ਨੀਤ ਕੀ ਚੱਲ ਰਹੀ ਹੈ ਨਾ। ਨੀਤ ਉਹਦੀ ਇਹ ਵੀ ਤਿੰਨਾਂ ਸਾਲਾਂ 'ਚ ਉਹਨਾਂ ਨੇ ਜਿੰਨਾ ਝੂਠ ਬੋਲਿਆ ਮੇਰਾ ਖਿਆਲ ਦੂਜਿਆਂ ਨੇ ਪੈਂਤੀ ਸਾਲਾਂ 'ਚ ਨਹੀਂ ਬੋਲਿਆ, ਹਨਾ। ਸੋ ਸਿਕਿਉਰਟੀਆਂ ਤੋਂ ਲੈ ਕੇ ਔਰ ਆਹ ਦੇਖੋ ਨੌਕਰੀਆਂ ਦਾ ਦੇਖੋ ਕਿੰਨਾ, ਮੈਂ ਇਹ ਹੈਰਾਨ ਆ ਵੀ ਕੋਈ ਬੰਦਾ ਉਹਨੂੰ ਰਿਸਰਚ ਕਰਕੇ ਬੋਲਦਾ ਨਹੀਂ। ਹੁਣ ਜੇ ਤਿੰਨ ਸਾਢੇ ਤਿੰਨ ਲੱਖ ਬੰਦਾ ਪੰਜਾਬ ਦੇ ਵਿੱਚ ਗੌਰਮੈਂਟ ਦੇ ਵਿੱਚ ਕੰਮ ਕਰਦਾ, ਆਮ ਤੌਰ ਤੇ ਮੰਨਿਆ ਜਾਂਦਾ ਵੀ ਸੱਤ ਅੱਠ ਪਰਸੈਂਟ ਬੰਦੇ ਰਿਟਾਇਰ ਹੁੰਦੇ ਆ, ਹਨਾ, ਤੇ ਉਹ ਸੱਤ ਅੱਠ ਪਰਸੈਂਟ ਰਹਿਣ ਦੇ ਜਾਣੀ ਵੀਹ ਪੱਚੀ ਤੀਹ ਹਜ਼ਾਰ ਤਾਂ ਉਂਝ ਹੀ ਤੁਹਾਨੂੰ ਨੌਕਰੀਆਂ ਉਹ ਮਿਲਣੀਆਂ।
ਹੂੰ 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 ਹੂੰ
ਤੁਸੀਂ ਉਹਨਾਂ ਨੂੰ ਉਹ ਯੋਗਤਾ ਪੱਤਰ ਉਹ ਕਿਹੜੇ ਨਿਯੁਕਤੀ ਪੱਤਰ ਦੇ ਕੇ ਉਹਦਾ ਡਰਾਮਾ ਕਰਦੇ ਹੋ। ਸੋ ਇਹ ਮੈਂ I still go back to this, ਜਿਹੜੀ ਤੁਹਾਨੂੰ ਕ੍ਰੈਡਿਟ ਲੈਣ ਦੀ ਇੰਨੀ ਹੰਗਰ ਹੈ ਕਿ ਉਹਦੇ ਵਾਸਤੇ ਉਹਨਾਂ ਨੂੰ ਝੂਠ ਵੀ ਬੋਲਣਾ ਪੈ ਜਾਵੇ ਕੋਈ, ਮਤਲਬ ਹੁਣ ਕਿੰਨੇ ਨੀਂਹ ਪੱਥਰ ਜੇ ਇਹਨਾਂ ਦੇ ਉਹ ਇੱਕ ਸੀਗਾ ਖੋਲਣਾ ਕਾਲਜ ਖੋਲ ਰਿਹਾ ਇੰਨੇ ਮਾਰਚ ਨੂੰ ਇਹ ਤਿਆਰ ਹੋ, ਉਹ ਹਲੇ ਤੱਕ ਉੱਥੇ ਉਹ ਜਿਹੜੇ ਨੀਂਹ ਪੱਥਰ ਲਾਏ ਨੇ ਉਹਨਾਂ ਤੇ ਕਿਹੜਾ ਉੱਥੇ ਜਿਹੜੇ ਆਪਣੇ ਮੱਝਾਂ ਤੇ ਢੱਠੇ ਆ ਕੇ ਨਹੀਂ ਕਰਦੀ ਖਾਜ ਕਰਦੀਆਂ ਉਹ।
ਹੂੰ ਹੂੰ ਹੂੰ
So these people have actually shown in three months, ਮਤਲਬ three years, ਕਿ they have no intention.
ਹੂੰ
ਉਹ ਜਿਹੜੀ ਇਹਦੇ ਵਿੱਚ ਪਲੇ ਕਰਦਾ ਹੈਗਾ ਉਹ ਹੈਗਾ ਦਿੱਲੀ ਦਾ, ਦਿੱਲੀ ਦੇ ਯਾਨੀ ਰਾਘਵ ਚੱਢਾ ਉਹਨਾਂ ਦੀ ਆਰਮ ਹੈਗੀ ਆ, ਉਹਨੇ ਸਾਰੇ ਇਹਨਾਂ ਨੇ ਛੁਡਾ ਕੇ ਉਹ ਸਾਰਾ ਕੁਝ ਕਰਦੇ ਆ।
ਹੂੰ ਹੂੰ
ਦਿੱਲੀ ਦਾ ਪੰਜਾਬ ਦੀ ਬਿਹਤਰੀ ਨਾਲ ਕੋਈ ਲਿੰਕ ਹੈ ਹੀ ਨਹੀਂ ਹੈ, ਜਿੰਨਾ ਮਰਜ਼ੀ ਉਹ ਜ਼ੋਰ ਲਾ ਲੈਣ। ਉਹ ਤਾਂ ਪੰਜਾਬ ਨੂੰ ਉਹਨਾਂ ਨੇ ਇੱਕ ਇਹ ਪਾਰਟੀ ਨੂੰ ਪੈਡੈਸਟਲ ਬਣਾ ਪੰਜਾਬ ਨੂੰ ਪੈਡੈਸਟਲ ਬਣਾ ਕੇ ਲਾਂਚ ਕਰਨ ਦੀ ਇੱਕ ਸਕੀਮ ਉਹਨਾਂ ਦੀ ਹੈਗੀ ਇੰਡੀਆ ਦੇ ਵਿੱਚ, ਉਹ ਥੋੜਾ ਜਿਹਾ ਕਾਮਯਾਬੀ ਹੋ ਗਈ ਉਹਨਾਂ ਦੇ। ਉੱਥੇ ਰਾਜ ਰਾਜ ਸਭਾ ਦੇ ਵਿੱਚ ਵੀ ਬੰਦੇ ਆ ਗਏ, ਇਹ ਹੋ ਗਿਆ, ਉਹ ਹੋ ਗਿਆ, ਤੇ ਅਦਰਵਾਈਜ਼ ਉਹਨਾਂ ਦਾ ਪੰਜਾਬ ਦੇ ਲੋਕਾਂ ਦੇ ਨਾਲ ਭਲਾ ਕਰਨ ਦਾ ਤੇ ਤਿੰਨ ਸਾਲ ਦੇ ਵਿੱਚ ਕੁਛ ਨਾ ਕੁਛ ਉਹ ਸੋਲਿਡ ਦਿਖਾ ਸਕਦੇ ਸੀ।
ਸੋ ਇਹਦਾ ਕੋਈ ਫਰਕ ਨਹੀਂ ਪੈਣਾ। Thank you,
absolutely, absolutely ਕੋਈ ਫਰਕ ਨਹੀਂ ਪੈਣਾ।
ਮਿਹਰਬਾਨੀ। Thank you ਹੈਰੀ ਧਾਲੀਵਾਲ ਜੀ, thank you.
Thank thank.